ਸਰ ਅਜਿਹਾ ਹੁੰਨਾ ਰੋਡ ਤੇ ਕੰਨੀਗਲ ਰੋਡ ਬਾਈਪਾਸ ਤੇ ਇਹ ਘਟਨਾ ਕੀਤਾ ਗਿਆ ਹੈ। ਪਹਿਲਾਂ ਤਾਂ ਅੱਜ ਪਹਿਲਾ ਨਵਰਾਤਰਾ ਹੈ ਬਹੁਤ ਸ਼ੁਭ ਦਿਨ ਹੈ। ਔਰ ਮੈਂ ਕਹਿ ਸਕਦਾ ਵੀ ਇਹ ਸੜਕ ਜਿਹੜੀ ਸੀਗੀ ਬਾਈਪਾਸ ਦੀ ਇਹਦਾ ਬਹੁਤ ਬੁਰੇ ਹਾਲਾਤ ਸੀਗੇ। ਔਰ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜ ਕੁਮਾਰ ਜੀ ਔਰ ਸਾਰੀ ਟੀਮ ਇੱਥੇ ਖੜੀ ਹੈ ਮੇਅਰ ਸਾਹਿਬ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਸਾਰੇ ਕੌਂਸਲਰ ਸਾਹਿਬਾਨ ਇਲਾਕੇ ਦੇ ਸਰਪੰਚ ਬਿਜਵਾੜੇ ਦੇ ਸ਼ੇਰਗੜ੍ਹ ਦੇ ਇਲਾਕੇ ਦੇ ਸਾਰੇ ਬੁਦੰਤੇ ਸਿੱਡੰਖੜੇ ਨਾਮ ਲਾਵਾਂਗਾ ਟਾਈਮ ਲੱਗੇਗਾ ਅੱਜ ਸਾਰਿਆਂ ਨੇ ਤਰ ਕਮਲਾ ਨਾਲ ਖਾਸ ਤੌਰ ਤੇ ਕਿਉਂਕਿ ਡਾਕਟਰ ਦਾ ਰਾਜਕੁਮਾਰ ਜੀ ਰੈਜ਼ਿਡੈਂਸ ਵੀ ਹੈ ਔਰ ਇਹ ਅਸੀਂ ਦੇਖਦੇ ਸੀ ਸੜਕ ਤੇ ਲਗਾਤਾਰ ਸਾਨੂੰ ਆਰਐਸਬੀ ਦਾ ਬਾਈਪਾਸ ਦਾ ਕੁਝ ਕਰੋ ਤੋਂ ਮੈਂ ਧੰਨਵਾਦ ਕਰਦਾ ਮੈਂਬਰ ਪਾਰਲੀਮੈਂਟ ਸਾਹਿਬ ਦਾ ਅਸੀਂ ਰਾਜ ਮਿਲ ਕੇ ਜਿਹੜਾ ਹੈ ਇਹ ਸੜਕ ਜਿਹੜੀ ਹੈ ਬਹੁਤ ਵਧੀਆ ਬਣਨ ਜਾ ਰਹੀ ਹੈ ਤਕਰੀਬਨ 2.5 ਕਰੋੜ ਰੁਪਏ ਦੇ ਲਾਗੇ ਤੱਕ ਦੇ ਇਹ ਜਿਹੜੇ ਸੜਕਾਂ ਅੱਡਾਂ ਵਿੱਚ ਬਣਨ ਜਾ ਰਹੀ ਐ ਅਸੀਂ ਲੋਕਾਂ ਨੂੰ ਇੱਕ ਗੱਲ ਕਹੀ ਸੀ ਸ਼ਹਿਰ ਦੇ ਸਾਰੀਆਂ ਸੜਕਾਂ ਕਿਉਂਕਿ ਪਹਿਲਾਂ ਸਾਨੂੰ ਮੀਂਹ ਦਾ ਟਾਈਮ ਨਹੀਂ ਦਿੱਤਾ ਕੰਮ ਕਰਨ ਦਾ ਔਰ ਕਈ ਜਿਹੜੇ ਬੰਦੇ ਜਿਹੜਾ ਨੁਕਤਾ ਜਿੰਨੀ ਕਰਨੀ ਆ ਆਪਣਾ ਦੀ ਕੋਈ ਕੰਮ ਨਾ ਕੀਤਾ ਹੋਵੇ ਅਖੇ ਜੀ ਸੜਕਾਂ ਟੁੱਟੀਆਂ ਹੁਣ ਇਹ ਜਿਹੜੇ ਸਾਰੇ ਕੰਮ ਆ ਖਾਸ ਤੌਰ ਤੇ ਸਾਰੀਆਂ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਨੂੰ ਬੈਲਟ ਡੂ ਕਰਨ ਜਾ ਰਹੇ ਆ ਔਰ ਤੁਹਾਡੇ ਸਹਿਯੋਗ ਦੀ ਤੁਹਾਡੇ ਪਿਆਰ ਦੀ ਲੋੜ ਹੈ ਔਰ ਜਿੱਥੇ ਨਵਰਾਤਿਆਂ ਦਾ ਪਹਿਲਾ ਦਿਨ ਜਿਹੜਾ ਸ਼ੁਭ ਦਿਨੇ ਮਹੂਰਤ ਹੋਇਆ ਮਹਾਮਾਈ ਦਾ ਦਿਨ ਹੈ ਔਰ ਦੁਸ਼ਹਿਰੇ ਤੱਕ ਲੇਕਿਨ ਇਹ ਜਿਹੜੀ ਬਹੁਤ ਵਧੀਆ ਕੁਆਲਿਟੀ ਦੀ ਸੜਕ ਬਣੇਗੀ ਇਹ ਪਹਿਲਾਂ ਸਾਡੇ ਅਫੀਸਰ ਸਹਿਬਾਨ ਨੂੰ ਮਾਨਯੋਗ ਐਮਪੀ ਸਾਹਿਬ ਵੱਲੋਂ ਵੀ ਸਰਕਾਰ ਵੱਲੋਂ ਮੇਰੇ ਵੱਲੋਂ ਇੱਕ ਡਾਇਰੈਕਸ਼ਨ ਹੈ ਕਿ ਜਿਹੜਾ ਕੰਮ ਦੀ ਕੁਆਲਿਟੀ ਹੈ ਉਹ ਬਹੁਤ ਬੈਸਟ ਹੋਣੀ ਚਾਹੀਦੀ ਹੈ ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਖਾਸ ਤੌਰ ਤੇ ਰਾਜਪੁਰ ਦਾ ਪ੍ਰਬੰਧ ਹੋ ਚੱਲਦਾ ਜੀ ਆਹ ਨਾਲੇ ਟਾਈਮ ਨੂੰ ਜੋ ਕਰਾਂਗੇ ਤੇ ਇਹ ਤੇ ਕੈਟਾਈ ਲੱਗਣ ਲੱਗੇ ਆ ਔਰ ਇਹਦੇ ਸਾਰਾ ਜਿਹੜਾ ਇਹਨੂੰ ਵਾਈਟ ਲਾਈਨਿੰਗ ਇਹਦਾ ਬਹੁਤ ਵਧੀਆ ਬਣਾਵਾਂਗੇ ਔਰ ਆਹੇ ਟਾਈਮ ਨੂੰ ਕੋਸ਼ਿਸ਼ ਹੋਏਗੀ ਸਾਡੀ ਇੱਥੇ ਅਸੀਂ ਲਾਈਟਾਂ ਦਾ ਵੀ ਪ੍ਰਬੰਧ ਕਰਨ ਦੀ ਕੋਸ਼ਿਸ਼ ਹੈ ਕਈ ਰੋਡਸ ਤੇ ਅਸੀਂ ਕੀਤਾ ਇੱਥੇ ਵੀ ਕਰਾਂਗੇ ਜ਼ਰੂਰ ਕਰਾਂਗੇ ਜਲਦ ਕਰਾਂਗੇ ਆਜ ਇੱਕ ਤਾਂ ਬਹੁਤ ਹੀ ਖੁਸ਼ੀ ਦਾ ਦਿਹਾੜਾ ਜਿਸ ਤਰ੍ਹਾਂ ਸਾਡੇ ਮਾਨਯੋਗ ਐਕਸ ਕੈਬਨਿਟ ਮਿੰਿਸਟਰ ਪੰਜਾਬ ਸਾਡੇ ਐਮਐਲਏ ਸਾਹਿਬ ਬਰਮਸ਼ਕਰ ਜੇਮਪਾ ਜੀ ਨੇ ਦੱਸਿਆ ਕੇ ਨਵਰਾਤਰੀ ਸ਼ੁਰੂ ਨੇ ਪਹਿਲਾ ਨਵਰਾਤਰਾ ਹੈ ਤੇ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਔਰ ਅੱਜ ਸਾਬੇਤ ਸਾਡੇ ਬ੍ਰਹਮਸ਼ੰਕਰ ਜਿੰਪਾ ਜੀ ਦੀ ਸਾਰੀ ਟੀਮ ਖਾਸ ਤੌਰ ਤੇ ਸਾਡੇ ਮੇਅਰ ਸਾਹਿਬ ਅੱਜ ਮੌਜੂਦ ਨੇ ਸ਼ਿੰਦਾ ਭਾਜੀ ਔਰ ਸਾਡੇ ਕਾਉਂਸਲਰ ਮੌਜੂਦ ਨੇ ਸਰਪੰਚ ਪੰਚਾਇਤ ਮੈਂਬਰ ਸਾਰੇ ਸਾਡੇ ਜਿੰਨੇ ਵੀ ਸਾਥੀ ਇੱਥੇ ਮੌਜੂਦ ਨੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਵਾਦ ਦਿੰਨਾ ਔਰ ਜਿਸ ਤੱਕ ਸੜਕ ਦਾ ਸਵਾਲ ਹੈ ਤੇ ਜਿੰਪਾ ਜੀ ਅਕਸਰ ਕਿਹਾ ਜਾਂਦਾ ਸੀ ਵੀ ਐਮਪੀ ਤੁਸੀਂ ਤੇ ਐਮਐਲਏ ਵੀ ਤੁਹਾਡੇ ਘਰ ਦੇ ਇਹ ਵੀ ਤੁਹਾਡੇ ਸੜਕ ਦੀ ਇਹ ਹਾਲਾਤ ਬਾਕੀਆਂ ਦਾ ਕੀ ਹੋ ਤੇ ਅਕਸਰ ਇਹ ਸੁਣਨ ਨੂੰ ਮਿਲਦਾ ਸੀ ਪਰ ਮੈਂ ਇਹੀ ਕਹਿੰਦਾ ਸੀ ਕਿ ਸਾਡੀ ਸੜਕ ਬਾਅਦ ਚ ਬਣਨੇ ਬਣੇਗੀ ਪਹਿਲਾਂ ਦੂਜੀਆਂ ਸ਼ੁਰੂ ਹੋਣਗੀਆਂ ਕਿਉਂਕਿ ਜੇ ਅਸੀਂ ਆਪਣੀ ਸੜਕ ਬਣਾ ਲਈ ਫਿਰ ਵੀ ਇਹ ਸੁਣਨ ਨੂੰ ਮਿਲਣਾ ਤੇ ਆਪਣੀ ਸੜਕ ਵਧੀਆ ਹੈ ਤੇ ਬਾਕੀ ਸੜਕ ਜਿਹੜੀ ਹੈ ਉਹ ਹਾਲਾਤ ਮਾੜੇ ਨੇ ਸੋ ਇਸ ਕਰਕੇ ਰੋਡ ਵਾਲੀ ਸੜਕ ਹੈਗਾ ਉਹਦਾ ਬਹੁਤ ਹੀ ਬੁਰਾ ਹਾਲ ਹੈ ਹਾਂ ਨਹੀਂ ਮੈਂ ਦੱਸ ਰਿਹਾ ਉਹ ਸਭ ਤੋਂ ਹੁਣ ਖੁਸ਼ੀ ਦੀ ਗੱਲ ਇਹ ਹੈ ਵੀ ਇੱਕ ਦਾ 1000 ਕਿਲੋਮੀਟਰ ਸੜਕਾਂ ਪਹਿਲਾਂ ਮਿਲੀਆਂ ਹੈ ਹੜਾਂ ਨੇ ਸਾਡੇ ਸੜਕਾਂ ਦੇ ਬਹੁਤ ਹਾਲਾਤ ਖਰਾਬ ਕੀਤੇ ਆ ਉਸ ਦੇ ਬਾਵਜੂਦ ਵੀ ਸਾਨੂੰ ਜਿਹੜੀ 1000 ਕਿਲੋਮੀਟਰ ਸੜਕ ਮਿਲੀ ਹੋਈ ਆ ਹੁਣ ਆਪਾਂ ਇੱਕ ਤਾਂ ਉਹ ਜਿਹੜਾ ਨਿਰਮਾਣ ਸ਼ੁਰੂ ਹੋ ਚੁੱਕਾ ਹੈ ਤੇ ਇੱਕ ਜਿੰਪਾ ਜੀ ਖੁਸ਼ੀ ਦੀ ਗੱਲ ਹੋਰ ਆ ਕਿ ਕੱਲ ਸਾਡੇ 25 26 ਦੀਆਂ ਹੁਸ਼ਿਆਰਪੁਰ ਦੀਆਂ ਜਿਹੜੀਆਂ 25 26 ਚ ਸੜਕਾਂ ਬਣੀਆਂ ਸੀ 25 ਅੱਗੇ ਜਿਹੜੀਆਂ ਹੁਣ ਬਣਨੀਆਂ ਤੇ ਜਿਹੜੀਆਂ ਪਹਿਲਾਂ 6 ਸਾਲ ਬਣੀਆਂ ਸੀ ਉਹ ਸਾਡੇ ਕਰੀਬ 500 ਕਿਲੋਮੀਟਰ ਸੜਕਾਂ ਕੱਲ ਸਰਕਾਰ ਨੇ ਹੋਰ ਇਸ਼ੂ ਕਰਤੀ ਆ ਕਿ ਜਿੱਤੇ 71 ਕਰੋੜ ਰੁਪਈਆ ਜਿਹੜਾ ਖਰਚਾ ਆਣਾ ਸੋ ਨਵੀਆਂ ਸੜਕਾਂ ਸਾਨੂੰ ਹੋਰ ਆ ਗਈਆਂ 500 ਕਿਲੋਮੀਟਰ ਦੇ ਕਰੀਬ ਤੇ ਬਾਕੀ ਇਹ ਸੜਕ ਦੀ ਜਿਹੜੀ ਗੱਲ ਹੈ ਇਹ ਸੜਕ ਜਿਹੜੀ ਆ 23 ਕਿਲੋਮੀਟਰ ਚੌੜੀ ਜਿਸ ਤਰ੍ਹਾਂ ਜਿੰਪਾ ਜੀ ਨੇ ਦੱਸਿਆ ਬਣ ਰਹੀ ਆ ਔਰ ਬਹੁਤ ਹੀ ਵਧੀਆ ਕੁਆਲਿਟੀ ਦੀ 2.5 ਕਰੋੜ ਰੁਪਈਆ 2.5 ਕਿਲੋਮੀਟਰ ਤੇ ਲੱਗਣਾ ਤੇ ਇਹਦਾ ਮਤਲਬ ਇਹ ਹੈ ਕਿ ਕਾਫੀ ਮੋਟੀ ਸੜਕ ਜਿਹੜੀ ਆ ਜਿਹੜਾ BM ਪਾਣਗੇ BC ਪਾਣਗੇ 50mm BC ਪਾਏਗਾ ਉਸ ਤੋਂ ਬਾਅਦ 30mm ਦੂਸਰਾ ਪਾਏਗਾ ਸੋ ਕਾਫੀ ਵਧੀਆ ਸੜਕ ਜਿਹੜੀ ਬਣਨ ਜਾ ਰਹੀ ਹੈ ਕਿਉਂਕਿ ਬਾਈਪਾਸ ਆ ਔਰ ਦੂਸਰੀ ਗੱਲ ਤੁਸੀਂ ਜਿਹੜੀ ਪੁੱਛੀ ਹੈ ਕਿ ਉਨਾ ਰੋਡ ਦਾ ਮਾੜ ਔਰ ਉਹਨਾਂ ਰੋਡ ਜਿਹੜਾ ਉਹ ਕਿਉਂਕਿ ਇਹ ਜਿਹੜਾ ਸੈਂਟਰ ਗਵਰਨਮੈਂਟ ਦੇ ਅੰਡਰ ਵੀ ਆ ਅਪਲਾਨਡ ਰੋਡ ਵੀ ਆ ਸਾਡੇ ਸਟੇਟ ਗਵਰਨਮੈਂਟ ਦਾ ਵੀ ਸ਼ੇਅਰ ਆ ਤੇ ਸੜਕ ਬਣ ਰਹੀ ਆ ਤੇ ਕੁਝ ਉਹਨਾਂ ਜਗ੍ਹਾ ਦੇ ਵਿੱਚ ਪ੍ਰੋਬਲਮ ਹੈਗੀ ਆ ਜਿੱਥੇ ਲੈਂਡ ਅਕਵਾਇਰ ਜਿੰਪਾ ਜੀ ਹੋਣੀ ਆ ਥੋੜੀ ਸੋ ਉਹ ਵੀ ਜਿਹੜਾ ਇਸ਼ੂ ਸੈਟਲ ਕੀਤਾ ਜਾ ਰਿਹਾ ਤੇ ਉਹ ਵੀ ਬਹੁਤ ਜਲਦ ਆ ਜਲਦੀ ਜਿਹੜੀ ਬਣ ਕੇ ਉਹ ਕੰਪਲੀਟ ਹੋਏਗੀ ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਵਧਾਈ ਸਰ ਇੱਕ ਐਰੋ ਨਿਸ਼ਾਨ ਲੱਗਾ ਜੀ ਇੱਥੇ ਚੰਡੀਗੜ੍ਹ ਰੋਡ ਲਗਾਣਾ ਰੋਡ ਦਾ ਜੀ ਕਿ ਨਾ ਜਦਨ ਸ਼ਾਲ ਦਿਖਾਉਂਦਾ ਗਿਆ ਉਹ ਜਿੰਪਾ ਜੀ ਠੀਕ ਕਰਾਨੀ ਸਾਡੇ ਨੂੰ ਹਾਂ ਫਿਰ ਸੰਦਰਪਾ ਜੀ ਜਿੰਪਾ ਜੀ ਦੇ ਚੱਕਰ ਵਾਲਾ ਜੀ ਅੱਜ ਅੱਜ ਹੁਣ ਹੁਣ ਵਿਚੰਨ ਮੇਰੇ ਤੋਂ ਬੋ ਤੁਸੀਂ ਦੱਸਤਾ ਤੁਸੀਂ ਠਾ ਕਾਰਪਸਿੰਧ ਦੀ ਪੂਰੀ ਟੀਮ ਖੜੀ ਹੈ ਇਹ ਜਲਦ ਹੋ ਜਾਏ ਠੀਕ ਹੋ ਜਾਗਾ ਜੀ ਥੈਂਕ ਯੂ ਇੱਕ ਮੋੜ ਹਰ ਜਾ ਇੱਥੇ ਨੇ ਅਸੀਂ ਸਾਰੇ ਬੋਰਡ ਲਾਏ ਆ ਇੱਥੇ ਲਵਾ ਦੇ ਕੋ ਬੋਰਡ ਜਿਹੜਾ ਦਿਸ਼ਾ ਨਿਰਦੇਸ਼ਾ ਦੇ ਬੋਰਡ ਕੋਈ ਯਾਰ ਤੇ ਲੱਗੇ ਸੀ ਇੱਥੇ ਫਿਰ ਨਿਸ਼ਾਨਪਰ ਬੋਰਡ ਲੱਗੇ ਦੂਰੋਂ ਪਤਾ ਲੱਗਦਾ 1 ਕਿਲੋਮੀਟਰ ਦੂਰੋਂ ਅੱਪਾ ਕੈਨ ਨੂੰ ਜਾਣਾ